ਰੱਬਾ ਜਾਣ ਦੇ, ਬੱਸ ਕਰ। ਜੇ ਤੂੰ ਪਾਉਣਾ ਨਹੀਂ ਤੇ ਮੀਂਹ ਪਾਉਣਾ ਹੀ ਨਹੀਂ, ਤੇ ਜੇ ਪਾਉਣਾ ਵਾ ਤੇ ਹੁਣ ਹਟਾਉਂਦਾ ਹੀ ਨਹੀਂਗਾ। ਇਹਨੂੰ ਖਰੇ ਕਿੱਧਰ ਦੇ ਚਾਅ ਚੜੇ ਆ, ਕਿੱਧਰ ਨੂੰ ਇਹ ਤੁਰ ਪੈਂਦੀ ਆ। ਇਹਨੇ ਨਵਾਂ ਹੀ ਝੋਲੂ ਜਿਹਾ ਫੜ ਕੇ ਤੇ ਤੁਰ ਪੈਂਦੀ। ਇਹਨੂੰ ਕੋਈ ਪਤਾ ਨਹੀਂ ਵੀ ਮੀਂਹ ਵਰਨ ਡਿਆ ਕਿ ਚਾਹੇ ਕੀ ਆ ਤੇ ਕੀ ਨਹੀਂ। ਇਹਨੇ ਹੁਣ ਪਤਾ ਨਹੀਂ ਕੀ ਕਰਨਾ ਵਾ। ਇਹਨੇ ਹੁਣ ਕੋਈ ਨਵਾਂ ਹੀ ਸੱਪ ਕੱਢਣਾ ਵਾ। ਸਾਨੂੰ ਤੇ ਹੁਣ ਉਦੋਂ ਹੀ ਪਤਾ ਲੱਗਣਾ ਵਾ ਜਦੋਂ ਇਹਨੇ ਸਾਡੇ ਗਲ 'ਚ ਹੀ ਪਾ ਦੇਣਾ। ਕੋਈ ਸਮਝ ਹੀ ਨਹੀਂ ਲੱਗਦੀ ਇਹਦੀ। ਦੱਸਣੀ ਆ ਨਾ ਇਹਦੇ ਡੈਡੀ ਨੂੰ ਜਾ ਕੇ ਵੀ ਉਹ ਫੇਰ ਕਿਤੇ ਤੁਰ ਪਈ ਓ।
ਡੱਬੀ ਨਾ ਲਾ ਹੀ ਜਾਨੀ ਆ, ਝੰਬ ਝੁੰਬ ਨਾ ਕਿਤੇ ਭੇਜੀ ਨੇ। ਵੇਖਾਂ ਕਿੱਦਾਂ ਨਾ ਡੇਲੇ ਕੱਢਣ ਡਈ ਆ ਵੀ ਵਰਖ ਨੂੰ ਵੀ ਇਹ ਤਿਆਰ ਹੋਈ ਆ। ਪੁੱਛਣ ਨੂੰ ਤਾਂ ਤੂੰ ਮਾਤਾ ਡਈ ਆ ਮੂੰਹ 'ਚ ਕੁੜ ਕਰਨ ਵੀ ਪੁੱਛਾਂ, ਪਰ ਤੇਰੀ ਹਿੰਮਤ ਨਹੀਂ ਪੈਣ ਡਈ। ਪੁੱਛ ਕੇ ਤੇ ਵੇਖ, ਵੇਖੀ ਕਿੱਦਾਂ ਜਵਾਬ ਤੈਨੂੰ ਮੈਂ ਘੜ ਘੜ ਦਿੰਨੀ ਆ। ਤੇਰਾ ਫਰਜ਼ ਵੀ ਕੀ ਆ ਮੈਨੂੰ ਪੁੱਛਣ ਦਾ? ਆ ਵੀ ਨਾ ਚੰਗਾ ਹੀ ਕੀਤਾ ਵਾ ਜਿਹੜਾ ਮੈਂ ਨਾ ਪਰਸ ਲਿਫਾਫੇ 'ਚ ਪਾ ਲਿਆ। ਜੇ ਇਹਨੇ ਮੇਰਾ ਪਰਸ ਵੇਖ ਲਿਆ ਨਾ ਤੇ ਇਹਨੇ ਆਖਣਾ ਚੱਲੀ ਹੋਣੀ ਆ ਕਿਤੇ ਵਾਂਢੇ। ਐਦਾਂ ਇਹਨੂੰ ਸ਼ੱਕ ਵੀ ਨਹੀਂ ਹੋਣਾ ਵੀ ਕਿਤੇ ਕੱਪੜੇ ਕੁੱਪੜੇ ਸੀਣੇ ਦੇਣ ਗਈ ਹੋਣੀ ਆ। ਚੱਲ ਹੁਣ ਨਾ ਤੋਰੀ ਪੈਣੀ ਆ, ਪਤਾ ਵੀ ਨਹੀਂ ਲੱਗਣਾ ਇਹਨੂੰ ਵੀ ਕਿੱਥੇ ਗਈ ਆ ਤੇ ਕਿੱਥੇ ਨਹੀਂ। ਇੱਕ ਗੱਲੋਂ ਤੇ ਚੰਗਾ ਵਾ ਵੀ ਨਾ ਮੈਂ ਕੂਣਾ ਬੋਲਣਾ ਛੱਡਿਆ ਵਾ। ਜੇ ਇਹਨਾਂ ਨੂੰ ਮੈਂ ਕੂੰਦੀ ਬੋਲਦੀ ਰਹਿੰਦੀ ਨਾ ਤੇ ਇਹਨਾਂ ਰਾਤ ਦਿਨ ਨਾ ਭਿਣਖਾਂ ਲਿਆ ਕਰਨੀਆਂ ਸੀ। ਤੇ ਜੇ ਕਿਤੇ ਲੱਗ ਜਾਂਦਾ ਨਾ ਕੋਠੀ ਦਾ ਪਤਾ ਵੀ ਇਹ ਕੋਠੀ ਵੇਚਣ ਡਈ ਆ, ਤੇ ਇਹਨੇ ਕਹਿਣਾ ਸੀ ਮੇਰਾ ਅੱਧ ਬਣਦਾ, ਮੈਂ ਤਾਂ ਆਪਣੀ ਕੁੜੀ ਨੂੰ ਵਿੱਚ ਹਿੱਸਾ ਦੇਣਾ। ਇਹ ਕੰਮ ਤੇ ਨਹੀਂ ਮੈਂ ਹੋਣ ਦੇਣੇ ਮਾਤਾ। ਕੋਠੀ ਲਊਂ ਸ਼ਹਿਰ 'ਚ, ਨਾਲੇ ਲਊਂ ਗੱਡੀ, ਤੇ ਤੈਨੂੰ ਕੁਛ ਬਣਾ ਕੇ ਦੱਸੂ। ਆਂਦੀ ਨਾ ਰਾਜ ਨੇ ਨੀ ਕੱਖ ਵੀ ਬਣਾਉਣਾ। ਮਾਤਾ ਤੇਰੀਆਂ ਤਾਂ ਅੱਖਾਂ ਹੀ ਟੱਡੀਆਂ ਰਹਿ ਜਾਣਗੀਆਂ।
ਮੰਮੀ ਜੀ।
ਹਾਂਜੀ ਪੁੱਤ।
ਆ ਜਾਓ, ਮੈਂ ਕਿਹਾ ਚਾਹ ਪੀ ਲਓ, ਬਣਾਈ ਆ।
ਪੁੱਤ ਗਾਈ ਸੂਣ ਵਾਲੀ ਤੇ ਮੇਰਾ ਗਾਈ 'ਚ ਧਿਆਨ ਸੀ, ਤੇ ਤੂੰ ਚਾਹ ਘੁੱਟ ਇੱਥੇ ਲੈ ਆ, ਤੈਨੂੰ ਪਤਾ ਅੱਖਾਂ ਤੋਂ ਪਰੋਖੀ ਵੀ ਡੰਗਰ ਸੂਏ ਤੇ ਆਪਣੇ ਮਨ ਨੂੰ ਹੋਰ ਤਰ੍ਹਾਂ ਹੁੰਦਾ ਵਾ, ਤੇ ਕੋਈ ਨਹੀਂ ਤੂੰ ਇੱਥੇ ਲੈ ਆ।
ਮੈਂ ਤੇ ਆਖਣ ਡਈ ਚੱਲ ਘਰ ਆ ਕੇ ਪੀ ਲਓ ਵੀ ਨਾਲ ਕੁਛ ਖਾਣੇ ਆ।
ਨਹੀਂ ਚੱਲ ਕੋਈ ਨਹੀਂ, ਖਾਣ ਪੀਣ ਦਾ ਤੇ ਕੋਈ ਗੱਲ ਨਹੀਂ ਆ, ਤੇ ਮੇਰਾ ਗਾਈ 'ਚ ਧਿਆਨ ਤੇ ਨਾਲੇ ਨਾ।
ਅਜੇ ਕਿੰਨੇ ਕੁ ਦਿਨ ਵਾ ਸੂਣ ਵਿੱਚ ਓਦਾਂ ਇਹਦੇ?
ਪੁੱਤ ਮੇਰੇ ਹਿਸਾਬ ਨਾਲ ਤੇ ਅੱਜ ਸੂ ਹੀ ਪੈਣੀ ਆ।
ਅੱਛਾ।
ਹਾਂ ਤੇ
ਚੱਲ ਕੋਈ ਨਹੀਂ, ਫੇਰ ਤੇ ਧਿਆਨ ਰੱਖਣਾ ਹੀ ਪੈਣਾ ਵਾ।
ਆਹੋ ਤੇ ਆਹੋ, ਤੇ ਉਹ ਨਾ ਮੈਂ ਤੇਰੀ ਦੀਦੀ ਨੂੰ ਫੋਨ ਲਾਇਆ ਸੀ ਅੱਜ।
ਦੁੱਧ ਤੇ ਲਾਇਆ ਵਾ ਓਦਾਂ। ਅੱਛਾ।
ਤੇ ਮੇਰਾ ਤੇ ਇਰਾਦਾ ਇਹ ਬਣ ਡਿਆ ਵੀ ਜਿਹੜਾ ਤੂੰ ਉਦੋਂ ਮੈਨੂੰ ਵੀ ਦਿਖਾਲਣ ਨੀ ਡਈ ਵੀ ਇਹ ਮੇਰੀ ਮੰਮੀ ਨੇ ਸੂਟ ਦਿੱਤਾ ਵਾ।
ਹਾਂਜੀ।
ਤੇ ਉਹ ਲਾ ਦਈਏ ਤੇ ਨਾਲ ਰੁਪਈਆ 500 ਲਾ ਕੇ ਤੇ ਪੁੱਤ ਉਹਨੂੰ ਦੇ ਦਈਏ, ਤੇ ਜਦੋਂ ਵੀ ਹੀਰਾ ਹੁਣ ਵੀ ਸੁੱਖ ਨਾਲ ਤੈਨੂੰ ਪਤਾ ਜੇ ਹੁਣ ਗਿਆ ਵਾ, ਤੇ ਮੁੜ ਕੇ ਅਗਲੀ ਰੱਖੜੀ ਸੁੱਖ ਸੁੱਖਾ ਨਾ ਆਵੇ ਤੇ ਉਦੋਂ ਫਿਰ ਆਪਾਂ ਜ਼ਿਆਦੇ ਲਾ ਕੇ ਤੇ ਦੇ ਦਾਂਗੇ, ਉਦੋਂ ਫਿਰ ਵਧੀਆ ਬਣਾ ਕੇ ਦੇ ਦਾਂਗੇ। ਤੇ ਇਹ ਵੀ ਸੂਟ ਓਦਾਂ ਮਾੜਾ ਨਹੀਂ ਪੁੱਤ, ਜਿਹੜਾ ਤੇਰੀ ਮੰਮੀ ਨੇ ਦਿੱਤਾ ਤੈਨੂੰ ਸਵਾਉਣ ਲਈ ਦਿੱਤਾ ਸੀ, ਤੇ ਮੈਂ ਤੇ ਐਵੇਂ ਤੈਨੂੰ ਪੁੱਤ ਉਦੋਂ ਵੀ ਤੈਨੂੰ ਪਤਾ ਹੀ ਹੈ ਜਿੱਦਾਂ ਮੇਰਾ ਵੀ ਮਨ ਚੁੱਕਿਆ ਸੀ ਤੇ ਨਫ਼ਰਤ ਤੈਨੂੰ ਮੈਂ ਵੀ ਬੋਲਦੀ ਰਹੀ।
ਨਹੀਂ ਮੰਮੀ ਜੀ, ਮੈਨੂੰ ਕੋਈ ਗੁੱਸਾ ਨਹੀਂ ਆ। ਜੇ ਤੁਹਾਨੂੰ ਉਹ ਸੂਟ ਨਹੀਂ ਨਾ ਪਸੰਦ ਤੇ ਰਹਿਣ ਦਿੰਨੇ ਆ, ਦੀਦੀ ਨੂੰ ਕੋਈ ਚੰਗਾ ਸੂਟ ਬਣਾ ਕੇ ਤੇ ਦੇ ਦਿੰਨੇ ਆ।
ਤੇ ਪੁੱਤ ਜੇ ਹੁਣ ਚੰਗਾ ਵੀ ਆਪਾਂ ਹੱਟੀ ਤੇ ਬਣਾਉਣ ਗਏ ਤੇ ਫਿਰ ਵੀ ਪੁੱਤ 2000 2200 ਤੋਂ ਘੱਟ ਤੇ ਆਉਣਾ ਹੀ ਨਹੀਂ ਆ।
ਤੇ ਧੀ ਧਿਆਣੀ ਆ, ਸਾਰੇ ਖਰਚੇ ਉਹਦੇ ਸੂਟ ਤੇ ਹੀ ਆ ਗਏ। ਟਾਈਮ ਪਾਸ ਹੋ ਹੀ ਜਾਣਾ ਵਾ, ਧੀਆਂ ਨੂੰ ਦਿੱਤਿਆਂ ਸਗੋਂ ਬਰਕਤਾਂ ਹੀ ਪੈਂਦੀਆਂ ਵਾ।
ਧੀਆਂ ਨੂੰ ਦਿੱਤਿਆਂ ਪਰ ਬਰਕਤਾਂ ਤੇ ਪੁੱਤ ਪੈਂਦੀਆਂ, ਮੈਨੂੰ ਵੀ ਪਤਾ ਵਾ, ਪਰ ਹਜੇ ਬੜਾ ਟਾਈਮ ਆ ਦੇਣ ਦੇ ਵਿੱਚ, ਇਹੋ ਜੀ ਕੋਈ ਗੱਲ ਨਹੀਂ, ਹਜੇ ਬੜੇ ਟਾਈਮ ਆਉਣੇ ਆ ਧੀ ਦੇ, ਵੀ ਸਦਾ ਧੀਆਂ ਲੈਂਦੀਆਂ ਮਾਪਿਆਂ ਦੇ ਕੋਲ। ਤੇ ਕੋਈ ਗੱਲ ਨਹੀਂ, ਅਜੇ ਸਾਡਾ ਵੀ ਹੱਥ ਟੈਟ ਵਾ, ਮੈਂ ਵੀ ਘਰ ਵੱਲ ਧਿਆਨ ਮਾਰਦੀ ਆ ਜਦੋਂ ਤੇ ਉਦੋਂ ਮੇਰੇ ਦਿਲ ਨੂੰ ਹੁੰਦਾ ਵਾ ਵੀ ਅਜੇ ਅਸੀਂ ਪੈਸੇ ਬੜੇ ਚੁੱਕ ਚੁੱਕ ਕੇ ਲਾ ਕੇ ਹੀਰਾ ਘਲਾਇਆ ਬਾਹਰ।
ਕੋਈ ਗੱਲ ਨਹੀਂ ਮੰਮੀ ਜੀ, ਮੇਰੇ ਕਰਕੇ ਨਾ ਦੀਦੀ ਦੀ ਰੱਖੜੀ ਵੀ ਖਰਾਬ ਹੋ ਗਈ ਸੀ, ਉਹਨਾਂ ਕੋਲੋਂ ਨਾ ਆਇਆ ਨਹੀਂ ਗਿਆ ਤੇ ਮੈਨੂੰ ਮੰਮੀ ਨੇ ਪੈਸੇ ਦਿੱਤੇ ਸੀ ਤੇ ਅਸੀਂ 1100 ਰੁਪਈਆ ਹੀ ਦੀਦੀ ਨੂੰ ਦੇਣਾ ਵਾ। ਤੇ ਨਾਲੇ ਮੈਨੂੰ ਇਸ ਗੱਲ ਦੀ ਵੀ ਬੜੀ ਖੁਸ਼ੀ ਆ ਕਿ ਤੁਸੀਂ ਸਾਡੇ ਬਾਰੇ ਤੇ ਘਰ ਬਾਰੇ ਕਿੰਨਾ ਸੋਚਣ ਡਏ ਆ।
ਲੈ। ਇੱਕ ਤੇ ਤੁਹਾਡਾ ਨਹੀਂ ਪਤਾ ਲੱਗਦਾ ਵੀ ਜਾਂਦੇ ਕਿੱਧਰ ਤੇ ਆਉਂਦੇ ਕਿੱਧਰ। ਅਜੇ ਹੁਣੇ ਹੀ ਤੁਸੀਂ ਹਵੇਲੀ ਸੀਗੇ ਤੇ ਹੁਣੇ ਇੱਧਰ ਪਤਾ ਨੀ ਲੱਗਾ ਕਿਹੜੇ ਵੇਲੇ ਤੁਸੀਂ ਆ ਗਏ ਓ।
ਉਹ ਆ ਮੀਂਹ ਆਉਣ ਡਿਆ ਸੀ ਤੇ ਮੈਂ ਆਖਿਆ ਵੀ ਆ ਤੂੜੀ ਜਿਹੜੀ ਭਿੱਜ ਜਾਣੀ, ਮੈਂ ਇੱਧਰ ਨੂੰ ਕਰਨ ਡਿਆ ਹੈਗਾ, ਝੰਬ ਆਉਂਦੀ ਆ।
ਝੰਬ ਤੇ ਆਉਂਦੀ ਆ ਤੇ ਆ ਰਾਜ ਦੇ ਕੰਮ ਵੇਖੇ ਆ, ਆ ਫੇਰ ਪਤਾ ਨਹੀਂ ਕਿੱਧਰ ਨੂੰ ਝੋਲੂ ਜਿਹਾ ਫੜ ਕੇ ਤੇ ਤੁਰ ਪਈ ਆ।
ਉਹ ਕਿੱਧਰ ਨੂੰ ਤੁਰ ਪਈ, ਤੂੰ ਨਾ ਇਹੋ ਜਿਹਾ ਟੈਨਸ਼ਨ ਲਿਆ ਕਰ। ਉਹ ਹੁਣ ਅੱਡ ਬਾਰੀ ਹੋਈ ਆ ਤੇ ਉਹ ਜਿੱਧਰ ਮਰਜ਼ੀ ਜਾਵੇ, ਤੈਨੂੰ ਕੀ ਲੱਗੇ? ਮੁੜ ਕੇ ਜੋ ਆਪਣਾ ਗੱਲਾਂ ਕਰਵਾਉਣੀਆਂ ਬੁੱਢੇ ਬਾਰੇ, ਫੇਰ ਚੰਗੀ ਰਹੇਗੀ?
ਆਹ ਹੈ ਗੱਲਾਂ ਕਰਾਉਣੀਆਂ ਬੁੱਢੇ ਬਾਰੇ। ਇਹ ਥੋੜਾ ਵੀ ਅੱਡ ਹੋ ਗਈ ਆ ਤੇ ਹੁਣ ਜਿੱਧਰ ਨੂੰ ਮਰਜ਼ੀ ਤੁਰ ਪਏ। ਤੇ ਸਾਨੂੰ ਮੁੰਡਾ ਜੇ ਪੁੱਛੇ, ਕੋਈ ਵੀ ਗੱਲ ਹੋਈ ਬਾਹਰ ਤੇ ਸਾਨੂੰ ਪੁੱਛੇ ਤੇ ਅਸੀਂ ਕੀ ਦੱਸਣਾ ਉਹਨੂੰ, ਕੀ ਜਵਾਬ ਦੇਵਾਂਗੇ ਵੀ ਕਿੱਥੇ ਗਈ ਤੇ ਕਿੱਥੇ ਨਹੀਂ ਗਈ।
ਉਹਨੂੰ ਇਹੋ ਆਖਣਾ ਵੀ ਸਾਡੇ ਆਖੇ 'ਚ ਨਹੀਂ ਗਈ ਤੇ ਆਪਣੇ ਆਖੇ ਤੋਂ ਬਾਹਰ ਜਾਣ ਡਈ ਆ। ਤੂੰ ਏਦਾਂ ਕਰਿਆ ਕਰ ਵੀ ਇੱਕ ਅੱਧੀ ਵਾਰੀ ਰੋਜ਼ ਫੋਨ ਕਰਿਆ ਕਰ ਉਹਨੂੰ, ਤੇ ਤੈਨੂੰ ਵੀ ਪਤਾ ਲੱਗੇ ਵੀ ਕੀ ਆ ਤੇ ਕੀ ਨਹੀਂਗਾ।
ਕਰਦਾ ਹੀ ਹੋਊਗਾ ਫੋਨ, ਕਿਹੜਾ ਨਹੀਂ ਕਰਦਾ। ਸਾਨੂੰ ਮੇਜਰ ਨੇ ਦੱਸ ਕੇ ਕਰਨਾ ਵਾ ਵੀ ਮੈਂ ਫੋਨ ਕਰਨ ਲੱਗਾ ਵਾਂ ਉਹਨੂੰ।
ਪਰ ਸਾਡਾ ਫਰਜ਼ ਬਣਦਾ ਵੀ ਇੱਕ ਵਾਰੀ ਉਹਨੂੰ ਫੋਨ ਕਰਕੇ ਦੱਸ ਦਈਏ, ਤੇ ਤੂੰ ਆਪਣਾ ਘਰ ਬਾਰ ਸਾਂਭ, ਉਹਨੂੰ ਇੱਕ ਦੋ ਵਾਰੀ ਫੋਨ ਦਿਹਾੜੀ ਦਾ ਜ਼ਰੂਰ ਕਰਿਆ ਕਰ।
ਕੋਈ ਗੱਲ ਨਹੀਂ, ਮੈਂ ਕਰ ਲੂੰਗੀ। ਐਡਾ ਵੀ ਨੀਗਾ ਵੀ ਉਹ ਮੇਰੀ ਨਾ ਮੰਨੂਗਾ, ਅੱਗੇ ਉਹਦੀ ਮਰਜ਼ੀ। ਆ ਜਾਓ, ਉੱਥੇ ਛਿੱਟਾਂ ਆਉਂਦੀਆਂ ਵਾ। ਭਿੱਜਣ ਡਏ ਐਵੇਂ ਮੀਂਹ ਦੇ ਵਿੱਚ, ਅਸੀਂ ਵੱਖਰੇ ਕੰਡੇ ਲੂਹੀ ਜਾਂਦੇ ਆ। ਉਹ ਗੱਲ ਵੀ ਜਰਿਆ ਨਹੀਂ ਨਾ ਜਾਂਦਾ ਸਿਆਣਿਆਂ ਦੇ ਕੋਲੋਂ ਵੀ ਬੰਦਾ ਵਾ, ਧੀ ਪੁੱਤ ਵਾ, ਜੇ ਅੱਡ ਬਾਰਾ ਹੋ ਗਿਆ, ਚੱਲ ਦੱਸ ਹੀ ਜਾਵੇ ਸਾਨੂੰ। ਅਸੀਂ ਕਿਹੜਾ ਉਹਨੂੰ ਡੱਕ ਲੈਣਾ ਵੀ ਤੂੰ ਨਾ ਜਾ।
ਕੰਡੇ ਨਾ ਲੂਈਏ ਤੇ ਕਰੀਏ ਵੀ ਕੀ ਹੁਣ, ਸਭ ਕੁਝ ਤੇ ਆਪਣਾ ਹੀ, ਧੀ ਪੁੱਤ ਸਾਡੇ ਹੀ ਆ।
ਉਹ ਤੇ ਗੱਲ ਵਾ, ਜ਼ਿੰਮੇਵਾਰੀਆਂ ਸਾਨੂੰ ਦੇ ਕੇ ਗਿਆ ਵਾ ਤੇ ਹੁਣ ਕੋਈ ਗੱਲ ਕੋਈ ਵੀ ਹੋਏ, ਚਾਹੇ ਵਾਂਢੇ ਟਿੰਡੇ ਗਈ ਆ, ਬੱਸ ਨਾ ਮਿਲੇ ਚਾਹੇ ਕੋ, ਤੇ ਉਹਨੇ ਕਹਿਣਾ ਡੈਡੀ ਤੂੰ ਘਰ ਹਾਂ, ਤੈਨੂੰ ਨਹੀਂ ਸੀ ਪਤਾ ਵੀ ਮੈਂ ਨਾਲ ਲੈ ਕੇ ਜਾਵਾਂ? ਤੇ ਜੇ ਦੱਸੇ ਤੇ ਡੈਡੀ ਲੈ ਕੇ ਜਾਵੇ। ਡੈਡੀ ਹੁਣ ਕੀ ਆਖੇ ਵੀ ਕਿੱਥੇ ਚੱਲੀ ਆ? ਫੇਰ ਉਹਨੇ ਉਹ ਗੱਲ ਵੀ ਗਾੜੀਓਂ ਸਿੱਧੀ ਕੂਣਾ ਵਾ।
ਉਹ ਤੇ ਪਰਦੇਸਾਂ 'ਚ ਬੈਠਾ ਵਾ, ਉਹਨੂੰ ਕੀ ਪਤਾ ਵੀ ਘਰ ਕੀ ਬਣ ਡਿਆ ਤੇ ਕੀ ਨਹੀਂਗਾ। ਇਹਨੂੰ ਵੀ ਸੋਚਣਾ ਚਾਹੀਦਾ ਵੀ ਸਿਆਣੀ ਬਣੇ। ਚੱਲ ਠੀਕ ਆ, ਅੱਡ ਬਾਰੀ ਹੋ ਗਈ ਆ, ਪਰ ਸਾਡੇ ਥੋੜੇ ਬਾਹਲੇ ਤੇ ਕਹਿਣੇ ਚੱਲੇ ਬਿਲਕੁਲ ਹੀ ਐ। ਇਹਨੇ ਤੇ ਇਹੋ ਕਹਿ ਤਾ ਵੀ ਬਸ
ਚਲੋ, ਅਸੀਂ ਸਾਨੂੰ ਕੀ ਲੋੜ ਵਾ ਕੰਡੇ ਲਾਹੁਣ ਦੀ, ਕਰੇ ਆਪਣੀਆਂ ਮਰਜ਼ੀਆਂ। ਇਹੋ ਕੁਛ ਤੇ ਚਾਹੁੰਦੀ ਸੀਗੀ ਵੀ ਮੈਂ ਆਪਣੀਆਂ ਮਰਜ਼ੀਆਂ ਕਰਾਂ, ਜਿੱਥੇ ਜੀ ਕਰਦਾ ਜਾਵਾਂ, ਆਵਾਂ, ਨਾ ਜਾਵਾਂ। ਅਸੀਂ ਤੇ ਹੁਣ ਆਖਣੋਂ ਹੀ ਹਟ ਗਏ ਆ।
ਪੁੱਤ, ਮੈਂ ਤੁਹਾਡੇ ਬਾਰੇ ਨਹੀਂ ਸੋਚਣਾ ਤੇ ਮੈਂ ਹੋਰ ਕਿਹਦੇ ਬਾਰੇ ਸੋਚਣਾ ਵਾ? ਤੇ ਆਪਣੇ ਧੀਆਂ ਪੁੱਤਾਂ ਬਦਲੇ ਪੁੱਤ ਹਰ ਇੱਕ ਕੋਈ ਸੋਚਦਾ ਵਾ। ਤੇ ਮੈਂ ਤੇ ਮਹਾਰਾਜ ਦਾ ਹਰ ਵੇਲੇ ਸ਼ੁਕਰਾਨਾ ਮੰਗਦੀ ਆ ਕਿ ਮਹਾਰਾਜ ਏਦਾਂ ਦਾ ਹਰ ਇੱਕ ਨੂੰ ਇਨਸਾਨ ਨੂੰ ਦਈਂ। ਵੇਖ ਲਾ ਕਿੰਨੀ ਦੁਨੀਆ ਬਾਹਰ ਦੁਖੀ ਤੋਂ ਦੁਖੀ, ਜੇ ਕਿਸੇ ਦੇ ਵੱਲ ਵੇਖੀਏ ਨਾ, ਕਿਸੇ ਦਾ ਦੁੱਖ ਸੁਣੀਏ ਪੁੱਤ, ਤੈਨੂੰ ਮੈਂ ਇਹ ਵੀ ਗੱਲ ਦੱਸਾਂ, ਤੇ ਫੇਰ ਬੰਦੇ ਨੂੰ ਪਤਾ ਲੱਗਦਾ ਵਾ। ਉਦਣ ਮੇਰੀ ਸਹੇਲੀ ਕਿੰਨੀਆਂ ਗੱਲਾਂ ਦੱਸਣ ਡਈ, ਤੈਨੂੰ ਵੀ ਪਤਾ ਵਾ। ਤੇ ਮੇਰੀ ਤੇ ਨੂੰਹ ਇੰਨੀ ਸਿਆਣਪ ਵਾਲੀ ਮਿਲੀ ਨਾ, ਤੇ ਪਰ ਮੈਂ ਫੇਰ ਵੀ ਠੰਡੇ ਦੁੱਧ 'ਚ ਜਿੱਦਾਂ ਆਂਹਦੇ ਨੇ ਨਾ ਫੂਕਾਂ ਦਿੰਨੀ, ਉਹ ਹਿਸਾਬ ਹੋਇਆ ਸੀ। ਪੁੱਤ, ਮੈਨੂੰ ਤੇ ਇੰਨਾ ਪਤਾ ਵੀ ਨਹੀਂ, ਤੇ ਚਲੋ ਕੋਈ ਨਹੀਂ, ਹੁਣ ਛੇਤੀ ਪਤਾ ਲੱਗ ਗਿਆ ਵਾ। ਤੇ ਅਜੇ ਤੇ ਤਾਂ ਤੱਕ ਆਪਾਂ ਪਹੁੰਚਣਾ ਸੀ। ਤੇ ਚਲੋ ਤੈਨੂੰ ਵੀ ਪਤਾ ਵੀ ਮੇਰਾ ਘਰ ਵਾ ਤੇ ਮੇਰਾ ਬਾਹਰ ਵਾ।
ਗੱਲ ਗੱਲ ਤੇ ਤੇ ਉਹ ਪੌੜੇ ਪਾਉਂਦੀ ਆ। ਜੇ ਉਹਨੂੰ ਮਾੜਾ ਜਿਹਾ ਵੀ ਆਖਤਾ ਤੇ ਉਹਨੇ ਇਹੋ ਆਖਣਾ ਵੀ ਇਹ ਸਾਡੀਆਂ ਦੋਵਾਂ ਜੀਆਂ ਦੇ ਵਿੱਚ ਪਾੜਕ ਪਾਉਂਦੇ ਆ। ਮੈਂ ਤਾਂ ਨਹੀਂ ਗੱਲ ਕਰਨ ਡਿਆ।
ਉਹ ਗੱਲ ਅੱਗੇ ਨਹੀਂ ਸਾਨੂੰ ਤੇ ਵੇਖ ਸਿਖਾਂਦੀ, ਅਸੀਂ ਤੇ ਅੱਗੇ ਡਰਦੇ ਆ। ਉਹ ਤੇ ਏਡੀ ਬਲਾ ਵਾ ਵੀ ਉਹਨੂੰ ਤੇ ਨਾ ਮੂੰਹ ਲਾਉਣਾ ਹੀ ਮਾੜਾ, ਉਹਨੂੰ ਤੇ ਨਾ ਹੀ ਛੇੜੋ ਤੇ ਚੰਗਾ ਵਾ। ਮੈਂ ਤੇ ਆਹਨੀ ਆ ਵੀ ਜਿੱਥੇ ਦਫਾ ਹੁੰਦੀ ਹੋਈ ਰਹਿਣ ਦਿਆ ਕਰੋ, ਸਾਨੂੰ ਕੀ ਲੱਗੇ? ਜਦੋਂ ਸਾਡੇ ਤੋਂ ਹੈ ਹੀ ਅੱਡ ਬਾਰੀ, ਅਸੀਂ ਨਹੀਂ ਉਹਨੂੰ ਪੁੱਛਣਾ ਗਿੱਛਣਾ। ਜਾਂਦੀ ਤੇ ਜਾਵੇ, ਆਪਣੇ ਕੀ ਪਤਾ ਕੰਮ ਨੂੰ ਜਾਂਦੀ ਕਿ ਭੈਣ ਭਰਾ ਕੋਲ ਜਾਂਦੀ ਆ ਕਿ ਕਿੱਥੇ ਜਾਂਦੀ, ਕੋਈ ਗੱਲ ਨਹੀਂ।
ਉਹਦੇ ਵਿੱਚ ਸਾਡਾ ਵੀ ਹੈਗਾ ਵੀ ਪਰ ਜਦੋਂ ਇਨਸਾਨ ਅੱਡ ਹੋ ਜਾਂਦਾ ਨਾ, ਉਹ ਭਾਵੇਂ ਆਪਣੇ ਕੰਮ ਨੂੰ ਜਾਂਦਾ ਹੋਏ, ਤੇ ਸਾਨੂੰ ਸ਼ੱਕ ਹੀ ਹੁੰਦਾ ਵੀ ਅਗਲਾ ਖਰੇ ਵੀ ਕਿੱਧਰ ਜਾਣ ਡਈ ਤੇ ਕਿੱਧਰ ਨਹੀਂ ਜਾਣ ਡਈ।
ਆਹੋ, ਇਹੋ ਹੀ ਆਖਣਾ ਵੀ ਮੈਂ ਕਿਹੜੀ ਫਿਰਨ ਜਾਨੀ, ਮੈਂ ਆਪਣੇ ਕੰਮ ਨੂੰ ਜਾਨੀ, ਜਿੱਥੇ ਜਾਣਾ ਮੈਂ ਹੀ ਜਾਣਾ। ਹੁਣ ਤੁਹਾਨੂੰ ਆਖਾਂ ਜੇ ਸਾਨੂੰ ਥੋੜਾ ਹੁਣ ਉਹਨੇ ਸੁਣਾ ਦੇਣਾ ਵਾ। ਅਸੀਂ ਤੇ ਅੱਗੇ ਛੇੜ ਛੇੜ ਕੇ ਤੇ ਕਿੰਨੀਆਂ ਸਾਡੀ ਕੁੜੀ ਨੂੰ ਗੱਲਾਂ ਬਾਤਾਂ ਕਰਦੀ ਰਹੀ, ਤੇ ਅਸੀਂ ਨੀ ਗਾ ਹੁਣ ਛੇੜਨਾ ਤੇ ਨਾ ਹੀ ਆਖਣਾ। ਮੇਜਰ ਨੂੰ ਚੱਲ ਦੱਸ ਦਾਂਗੇ, ਉਹ ਜੋ ਆਖਣਾ ਹੋਊ ਫੋਨ ਤੇ ਆਖ ਦਵੇ, ਅਸੀਂ ਨੀ ਕੁਛ ਵੀ ਕਹਿਣਾ।
ਉਹਨੂੰ ਬਿਲਕੁਲ ਆਖਣ ਦੀ ਲੋੜ ਕੋਈ ਨਹੀਂ, ਹੋਰ ਨਾ ਸਾਨੂੰ ਪੁੱਠੀ ਪਵੇ ਵੀ ਤੇ ਉਧਰੋਂ ਮੁੰਡਾ ਵੀ ਸਾਨੂੰ ਫੋਨ ਕਰਨੋਂ ਹਟ ਜੇ।
ਫੋਨ ਕਰਨੋਂ ਕਿੱਦਾਂ ਹਟ ਜੂਗਾ? ਉਹ ਤੇ ਸਾਡੀ ਇਹ ਸੁਣਦਾ ਵਾ, ਜਿੱਦਣ ਨਾ ਸੁਣੂਗਾ ਉਦਣ ਵੇਖੀ ਜਾਊਗੀ।
ਅਸੀਂ ਕਾਹਦੇ ਸਿਆਣੇ ਆ ਮੰਮੀ ਜੀ, ਅਸੀਂ ਤੇ ਅਜੇ ਨਿਆਣੇ ਸਿਆਣੇ ਆ। ਤੁਹਾਨੂੰ ਪੁੱਛ ਪੁੱਛ ਕੇ ਹੀ ਅਸੀਂ ਤੇ ਕੰਮ ਕਰਨੇ ਜਿਹੜੇ ਵੀ ਕਰਨੇ ਆ।
ਤੇ ਉਹ ਗੱਲ ਤੇ ਹੈਗੀ ਆ, ਤੇ ਕੋਈ ਗੱਲ ਨਹੀਂ, ਪੁੱਛੋ ਜਿਹੜਾ ਪੁੱਛਣ ਵਾਲਾ ਕੰਮ ਵਾ ਮਾਂ ਦੇ ਸੱਸ ਦੇ, ਉਹ ਤੁਸੀਂ ਪੁੱਛੋ, ਆਪਾਂ ਵੀ ਦੱਸੀਏ ਵੀ ਧੀਏ ਆਹ ਕੰਮ ਤੁਸੀਂ ਏਦਾਂ ਕਰਨਾ ਵਾ।
ਹਾਂਜੀ।
ਤੇ ਕੋਈ ਗੱਲ ਨਹੀਂ, ਤੇ ਮੈਂ ਤੇ ਜੇ ਟਾਈਮ ਨਾਲ ਹੀ ਟਾਈਮ ਸੰਭਲ ਗਿਆ, ਜਿੱਦਾਂ ਮਹਾਰਾਜ ਆਖ ਦਿੰਦਾ ਵੀ ਮੁੜ ਆਈ ਆ, ਵੀ ਪੱਥਰ ਚੱਟ ਕੇ ਹਰ ਇੱਕ ਕੋਈ ਵਾਪਸ ਮੁੜਦਾ, ਤੇ ਫੇਰ ਵੀ ਪੁੱਤ ਅਜੇ ਸਮਾਂ ਬੜਾ ਲੰਬਾ ਸੀ। ਤੇ ਚਲੋ ਕੋਈ ਗੱਲ ਨਹੀਂ, ਟਾਈਮ ਨਾਲ ਹੀ। ਤੇ ਜਿੱਦਾਂ ਮੈਂ ਪੁੱਤ ਤੈਨੂੰ ਮਾੜਾ ਚੰਗਾ ਬੋਲਦੀ ਰਹੀ ਆ, ਤੇ ਜੇ ਕਿਤੇ ਤੂੰ ਇੱਕ ਅੱਧਾ ਵੀ ਜਵਾਬ ਕਾਹਲੀ ਦੇ ਨਾਲ ਪੁੱਤ ਮੈਨੂੰ ਦੇ ਦਿੰਨੀ ਓ, ਤੇ ਫੇਰ।
ਏਦਾਂ ਕਿੱਦਾਂ ਮੰਮੀ ਜੀ ਮੈਂ ਤੁਹਾਨੂੰ ਜਵਾਬ ਦੇ ਦਿੰਦੀ? ਮੈਨੂੰ ਮੰਮੀ ਹੁਣਾਂ ਦੀ ਨਾ ਇਹੋ ਹੀ ਸਿੱਖ ਮੱਤ ਸੀ ਕਿ ਸੱਸ ਮਾਂ ਦੇ ਅੱਗੇ ਬੋਲਣਾ ਨਹੀਂ ਆ। ਜੇ ਉਹ ਝਿੜਕਣਗੇ ਤੇ ਕਿਸੇ ਗਲਤੀ ਤੋਂ ਹੀ ਝਿੜਕਣਗੇ, ਕੋਈ ਏਡਾ ਸ਼ਦਾਈ ਤੇ ਹੁੰਦਾ ਨਹੀਂ ਆ ਵੀ ਬਿਨਾਂ ਮਤਲਬ ਤੋਂ ਹੀ ਝਿੜਕਦਾ ਰਵੇ।
ਚੱਲ ਉਹ ਗੱਲ ਤੇ ਪੁੱਤ ਤੇਰੀ ਹੈਗੀ, ਮੈਂ ਮੰਨਦੀ ਆ, ਪਰ ਆਪਣਾ ਕਿੱਡਾ ਵਧੀਆ ਸਵਰਗ ਵਰਗਾ ਘਰ ਸੀ ਤੇ ਪੁੱਤ ਫਿਰ ਨਰਕ ਬਣ ਜਾਣਾ ਸੀ ਸਾਡਾ ਘਰ। ਤੇ ਵੇਖ ਲਾ ਹੁਣ ਤੂੰ ਧੀਆਂ ਦਾ ਕਿੰਨਾ ਨਨਾਣ ਦਾ ਸੋਚਣ ਡਈ ਆਂ, ਆਪਣੀਆਂ ਭੈਣਾਂ ਵਾਂਗੂ ਤੂੰ ਸਮਝਣ ਡਈ ਆ। ਤੇ ਲੋਕਾਂ ਦੇ ਘਰ ਜਾ ਕੇ ਵੇਖ, ਕਿਤੇ ਭਰਜਾਈਆਂ ਆਪਣੀ ਨਨਾਣ ਨੂੰ ਕਿਤੇ ਕਵਾਉਂਦੀਆਂ ਵੀ ਨਹੀਂ ਆ, ਪਾਣੀ ਦਾ ਘੁੱਟ, ਚਾਹ ਦਾ ਘੁੱਟ ਤੇ ਪੁੱਤ ਕਿਤੇ ਵੱਖਰਾ ਰਹਿ ਗਿਆ। ਤੇ ਦੂਰੋਂ ਹੀ "ਦੀਦੀ ਜੀ ਸਤਿ ਸ੍ਰੀ ਅਕਾਲ", ਤੇ ਮੁੜ ਕੇ ਲਾਗੇ ਹੀ ਨਹੀਂ ਪੁੱਤ ਥੋੜੇ ਕੀਤੀਆਂ ਆਉਂਦੀਆਂ, ਬੜੇ ਚਿਰੀ ਪਾਣੀ ਲਿਆਉਂਦੀਆਂ, ਬੜੇ ਚਿਰੀ ਚਾਹ ਕਿਤੇ ਬਣਾ ਕੇ ਲਿਆਉਂਦੀਆਂ। ਉਹ ਗੱਲਾਂ ਤੇ ਪੁੱਤ ਤੇਰੇ 'ਚ ਹੈ ਹੀ ਨਹੀਂ ਆ, ਤੇ ਤੂੰ ਆਪਣੀ ਭੈਣ ਨੂੰ ਕਿੰਨਾ ਵਧੀਆ ਸਮਝਣ ਡਈ ਆ।
ਨਹੀਂ ਮੰਮੀ ਜੀ, ਮੈਨੂੰ ਤੇ ਇਹੋ ਹੀ ਆ ਵੀ ਇਹਨਾਂ ਦੀ ਭੈਣ ਵਾ ਤੇ ਮੇਰੀ ਵੀ ਭੈਣ ਹੀ ਆ। ਮੈਂ ਕਾਹਲੀ ਨਨਾਣ ਸਮਝਾਂ, ਜਦੋਂ ਜੇ ਮੈਂ ਉਹਦਾ ਚਾਅ ਕਰਦੀ ਆ ਤੇ ਉਹ ਮੇਰਾ ਦੂਣਾ ਕਰਦੇ ਆ।
ਤੇ ਏਦਾਂ ਹੀ ਭੈਣ ਭਰਾ ਏਦਾਂ ਹੀ ਚੰਗੇ ਲੱਗੀਦਾ ਨਾ, ਏਦਾਂ ਹੀ ਗਾੜੀ ਵਧੀਦਾ ਨਾ। ਤੇ ਜੇ ਤੂੰ ਉਹਦੇ ਨਾਲ ਪੁੱਤ ਮਾੜਾ ਬੋਲਦੀ ਰਹਿਨੀ ਆ ਤੇ ਉਹਨੇ ਫਿਰ ਕੀ ਤੇਰੇ ਨਾਲ ਕਰਨਾ ਸੀ? ਵੇਖ, ਉਹ ਤੈਨੂੰ ਭਾਬੀ ਜੀ ਭਾਬੀ ਜੀ ਕਰਦੀ ਫਿਰਦੀ ਆ, ਤੇਰੇ ਮਗਰ ਮਗਰ ਤੁਰੀ ਫਿਰਦੀ ਆ। ਉਹਨੇ ਅਜੇ ਤੱਕ ਤੈਨੂੰ ਕਦੀ ਮਾੜਾ ਨਹੀਂ ਕਿਹਾ। ਮੈਨੂੰ ਕਹਿ ਲੈਂਦੀ ਪੁੱਤ।
ਹਾਂਜੀ, ਨਹੀਂ, ਬਹੁਤ ਇੱਜ਼ਤ ਕਰਦੇ ਆ ਮੇਰੀ।
ਉਹ ਉਹਦੀ ਜਨਾਨੀ ਤੇ ਉਹ ਉਹਦਾ ਬੰਦਾ। ਸਿਆਣਿਆਂ ਆਖਿਆ ਵੀ ਦੋਵੇਂ ਜੀ ਇੱਕੋ ਹੀ ਹੁੰਦੇ ਆ। ਇਹ ਨਾ ਹੋਏ ਵੀ ਅਸੀਂ ਬੁਰੇ ਬਣ ਜਾਈਏ, ਉਹ ਉਹਨਾਂ ਦੇ ਫੋਨ ਆਪਸ ਵਿੱਚ ਚੱਲਦੇ ਹੋਣ ਤੇ ਅਸੀਂ ਆਪਣਾ ਵੱਖੀ ਤੋਂ ਕਰਕੇ ਤੇ ਮੁੰਡਾ ਵੀ ਸਾਡੇ ਬਰਖਲਾਫ ਹੋ ਜੇ, ਤੇ ਇਹ ਤਾਂ ਅੱਗੇ ਹੋਈ ਆ।
ਉਹੋ ਤੇ ਗੱਲ ਵਾ, ਇਹੋ ਤੇ ਮੈਂ ਆਖਣ ਡਈ ਵੀ ਕਾਹਨੂੰ ਅਸੀਂ ਉਹਦਾ ਬੁਰਾ ਕਰਦੇ ਕਰਦੇ, ਉਹਦੇ ਵੱਲ ਵੇਂਹਦੇ ਵੇਂਹਦੇ ਉਹ ਸਾਡਾ ਹੀ ਬੁਰਾ ਕਰਦੇ, ਸਾਡੇ ਕੋਈ ਰਾਹੀਂ ਕੰਡੇ ਖਿਲਾਰਦੇ। ਤੇ ਸਾਨੂੰ ਕੀ ਲੋੜ ਵਾ? ਖਾਣੀਆਂ ਤੇ ਦੋ ਟਿੱਕੀਆਂ ਹੀ ਆ, ਉਹ ਸਾਨੂੰ ਮਹਾਰਾਜ ਦੇਈ ਜਾਣ ਡਿਆ। ਅਸੀਂ ਪਕਾ ਕੇ ਤੇ ਖਾ ਲਿਆ ਕਰਾਂਗੇ। ਅਸੀਂ ਧਿਆਨ ਹੀ ਨਹੀਂ ਕਰਿਆ ਕਰਨਾ ਉਹਨੂੰ, ਜਿੱਥੇ ਜਾਂਦੀ ਜਾਣ ਦੋ ਤੁਸੀਂ।
ਦਲਜਿੰਦਰ, ਚਾਹ ਪਾਣੀ ਤੇ ਅਸੀਂ ਪੀ ਲਿਆ ਵਾ, ਤੇ ਤੂੰ ਨਾ ਅੱਗੇ ਵੀ ਜਿੱਦਣ ਮੈਂ ਆਈ ਨਾ, ਤੂੰ ਉਦਣ ਵੀ ਮੇਰੇ ਗਾੜੀ ਨਾ ਵੰਨ ਸਵੰਨੀਆਂ ਚੀਜ਼ਾਂ ਰੱਖੀਆਂ, ਤੇ ਹੁਣ ਵੀ ਤੂੰ ਨਾ ਕੋਈ ਕਸਰ ਨਹੀਂ ਛੱਡੀ। ਤੇ ਏਦਾਂ ਕਰ, ਮੈਂ ਨਾ ਹੁਣ ਕਾਗਜ਼ ਲੈ ਕੇ ਆਈ ਆ, ਤੇ ਮੈਨੂੰ ਨਾ ਜਿੰਨੀ ਵੀ ਛੇਤੀ ਹੁੰਦੀ ਆ ਨਾ, ਤੇ ਘਰ ਵੇਖ ਕੇ ਦੇ।
ਕੋਈ ਗੱਲ ਨਹੀਂ ਰਾਜ, ਜੇ ਤੂੰ ਲੈ ਆਈ ਆ ਨਾ ਤੇ ਤੇਰੇ ਸਾਰੇ ਕੰਮ ਹੋ ਜਾਣੇ ਆ। ਘਰ ਤੇ ਮੈਂ ਵੇਖਿਆ ਵਾ, ਘਰ ਦੀ ਨਾ ਤੂੰ ਫਿਕਰ ਕਰ। ਲਿਆ ਹਾਂ, ਵਿਖਾ ਹਾਂ ਭਲਾ ਮੈਨੂੰ ਪੇਪਰ ਜਿਹੜੇ ਲੈ ਕੇ ਆਈ ਆ ਤੂੰ।
ਪੇਪਰ ਤੈਨੂੰ ਮੈਂ ਵਿਖਾ ਦਿੰਨੀ ਆ।
ਰਾਜ, ਉਹ ਸਭ ਤੇ ਠੀਕ ਆ, ਪਰ ਪੇਪਰ ਨਾ ਤੇਰੇ ਸਹੁਰੇ ਦੇ ਨਾਮ ਆ, ਤੇ ਇਹ ਤੇ ਕੰਮ ਨਾ ਬਹੁਤ ਜ਼ਿਆਦਾ ਹੀ ਵੱਡਾ ਲੰਬਾ ਪੈ ਜਾਣਾ ਆ।
ਪੁੱਤ, ਇਹ ਵੀ ਹੱਥ ਨੂੰ ਹੱਥ ਹੀ ਹੁੰਦਾ ਵਾ। ਹੁਣ ਹਰੇਕ ਕੋਈ ਦਿਨ ਦਿਹਾੜ ਹੁੰਦਾ ਤੇ ਤੂੰ ਆਪਣੀ ਭੈਣ ਦਾ ਵੀ ਖਿਆਲ ਰੱਖਦੀ ਆ ਵੀ ਦੀਦੀ ਕੋ ਆਹ ਕੰਮ ਏਦਾਂ ਕਰਨਾ ਵਾ ਤੇ ਏਦਾਂ ਪਹੁੰਚਣਾ ਵਾ, ਤੇ ਉਹਨੂੰ ਵੀ ਪਤਾ ਵਾ ਵੀ ਮੇਰੀ ਭਾਬੀ ਨੂੰ ਵੀ ਸਾਰਾ ਪਤਾ ਵਾ ਮੇਰੇ ਬਾਰੇ।
ਮੰਮੀ ਜੀ, ਧੀਆਂ ਨੂੰ ਨਾ ਆਸ ਹੁੰਦੀ ਆ। ਜੇ ਅਸੀਂ ਆਸ ਰੱਖਦੇ ਆ ਨਾ ਵੀ ਸਾਡਾ ਮਾਂ ਪਿਓ ਸਾਡੇ ਕੋਲ ਪਹੁੰਚੇ, ਸਾਡੇ ਭਰਾ ਭਰਜਾਈ ਸਾਡੇ ਕੋਲ ਪਹੁੰਚਣ, ਤੇ ਉਹਨਾਂ ਨੂੰ ਵੀ ਹੁੰਦੀ ਆ। ਇਹ ਤੇ ਇਹੋ ਹੀ ਆ ਵੀ ਆਪੋ ਆਪਣੀ ਸੋਚ ਵਾ, ਕੋਈ ਸਮਝਦਾ ਵਾ ਤੇ ਕੋਈ ਨਹੀਂ ਸਮਝਦਾ। ਅਸੀਂ ਤੇ ਇਹੋ ਆਹਨੇ ਆ ਵੀ ਚਲੋ ਮਿਲ ਵਰਤ ਕੇ ਰਹਿਣਾ ਚਾਹੀਦਾ ਵਾ, ਕੋਈ ਕਿਸੇ ਦੇ ਦੇਣ ਲੈਣ ਤੇ ਤੇ ਆਇਆ ਨਹੀਂ ਹੁੰਦਾ।
ਤੇ ਵੇਖ ਲੈ ਧੀਏ, ਤੂੰ ਕਿੰਨੀ ਸਿਆਣੀ ਆ, ਹੈਂ।
ਮੇਰੇ ਮਹਾਰਾਜ ਨੇ ਜਿੱਦਾਂ ਦਿੰਦੇ ਆ ਵੀ ਦੋਹਰੇ ਵੀ ਘਰ ਮੇਰੇ ਪੁੱਤ ਦਾ ਵਸਿਆ ਵਾ, ਤੇ ਮਹਾਰਾਜ ਏਦਾਂ ਹਰੇਕ ਦੀ ਨੂੰਹ ਧੀ ਏਦਾਂ ਦੀ ਮਿਲੇ ਮੇਰਾ ਪੁੱਤ।
ਤੇ ਮੰਮੀ ਜੀ, ਇੱਕ ਮੈਂ ਤੁਹਾਨੂੰ ਗੱਲ ਪੁੱਛਣੀ ਆ, ਸੱਚ ਸੱਚ ਦੱਸੋਗੇ ਮੈਨੂੰ? ਤੁਸੀਂ ਮੈਨੂੰ ਹੁਣ ਆਪਣੀ ਧੀ ਤੇ ਮੰਨ ਹੀ ਲਿਆ ਵਾ।
ਪੁੱਤ, ਉਹ ਗੱਲ ਤੇ ਹੈਗੀ ਆ, ਤੇ ਮੇਰਾ ਜੇ ਮਨ ਕਰੂਗਾ ਤੈਨੂੰ ਦੱਸਣ ਨੂੰ ਤੇ ਫੇਰ ਹੀ ਆ।
ਮੈਨੂੰ ਤੁਸੀਂ ਇਹ ਗੱਲ ਦੱਸੋ ਵੀ ਜਦੋਂ ਦੇ ਤੁਸੀਂ ਪਿੰਡ ਗਏ ਸੀ ਨਾ, ਆ ਕੇ ਤੁਸੀਂ ਮੈਨੂੰ ਤਾਨੇ ਮਿਹਣੇ ਮਾਰਨ ਲੱਗੇ ਸੀ ਤੇ ਮੇਰੇ ਕਰੈਕਟਰ ਤੇ ਵੀ ਸਵਾਲ ਉਠਾਉਣ ਲੱਗੇ ਸੀ। ਤੁਹਾਨੂੰ ਉੱਥੇ ਕਿਸੇ ਨੇ ਮੇਰੇ ਬਾਰੇ ਕੁਝ ਕਿਹਾ ਸੀ?
ਧੀਏ, ਗੱਲਾਂ ਤੂੰ ਛੱਡ ਹੁਣ, ਇਹ ਗੱਲਾਂ ਨੂੰ ਨਾ ਦੁਹਰਾ। ਜੇ ਮੈਂ ਦੱਸਣ ਲੱਗੀ ਨਾ ਤੇ ਪੁੱਤ ਤੈਨੂੰ ਵੀ ਪਤਾ ਵਾ, ਤੇ ਰਹਿਣ ਦੇ ਤੂੰ, ਛੱਡ ਪਰੇ, ਮਿੱਟੀ ਪਾ ਦੇ ਉਸ ਗੱਲ ਦੇ ਉੱਤੇ।
ਫਿਰ ਵੀ ਮੰਮੀ, ਮੈਂ ਕਿਹਾ ਪਤਾ ਤੇ ਹੋਣਾ ਚਾਹੀਦਾ ਨਾ ਵਾ ਕਿ ਕੀ ਗੱਲ ਹੋਈ ਸੀ ਜਿਹੜਾ ਤੁਸੀਂ ਮੇਰੇ ਨਾਲ ਇੰਨਾ ਮਾੜਾ ਸਲੂਕ ਕਰਦੇ ਰਹੇ ਆ।
ਕੰਮ ਨਾ ਬੜਾ ਰਿਸਕੀ ਜਿਹਾ ਵਾ। ਇਹਦੇ ਵਿੱਚ ਹੁਣ ਇਹ ਵੀ ਆ ਨਾ ਵੀ ਜੇ ਮੰਨ ਲਓ ਘਰ ਤੇਰੇ ਨਾਂ ਹੁੰਦਾ ਜਾਂ ਭਾਜੀ ਦੇ ਨਾਂ ਹੁੰਦਾ, ਫੇਰ ਤਾਂ ਥੋੜਾ ਸਹੀ ਸੀਗਾ, ਤੇ ਹੁਣ ਇਹ ਨਾ ਸਾਰਾ ਕੰਮ ਦੇ ਲੈ ਕੇ ਕਰਨਾ ਪੈਣਾ ਵਾ। ਤੇ ਬਾਕੀ ਇਹ ਆ ਰਾਜ ਵੀ ਇਹੋ ਜਿਹਾ ਜਿਹੜਾ ਕੰਮ ਵਾ ਨਾ, ਇਹ ਹੁਣ ਜਿੱਥੇ ਤੇਰੀ ਕੋਠੀ ਵਿਕਣੀ ਸੀਗੀ ਨਾ 25-30 ਲੱਖ ਦੀ, ਉੱਥੇ ਹੁਣ ਇਹ ਅੱਧੇ ਰੇਟ ਤੇ ਜਾਣੀ ਆ।
ਚੱਲ ਕੋਈ ਗੱਲ ਨਹੀਂ, ਅੱਧੇ ਰੇਟ ਤੇ ਨਾ ਲਿਆ, ਬਿਲਕੁਲ ਹੀ ਨਾ ਘਾਟਾ ਪਾਵੀਂ। ਜੇ ਕੋਈ ਨਹੀਂ 40-50 ਹਜ਼ਾਰ ਦੀ ਲੋੜ ਹੋਵੇ ਨਾ ਤੇ ਮੈਂ ਵਿੱਚ ਦੇ ਦੂੰਗੀ, ਉਹ ਕਰ ਲਾਂਗੇ। ਤੇ ਇੱਧਰ ਲੱਖਾਂ ਨਾਲ ਨਾ ਘਟਾ, ਜੇ ਤੂੰ ਲੱਖਾਂ ਨਾਲ ਘਟਾ ਤੇ ਨਾ ਤੇ ਮੈਨੂੰ ਉੱਧਰੋਂ ਘਾਟਾ ਪੈ ਜਾਣਾ, ਮੈਂ ਇੰਨਾ ਪੈਸਾ ਕਿੱਥੋਂ ਪੂਰਾ ਕਰੂੰਗੀ?
ਕੋਈ ਗੱਲ ਨਹੀਂ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਤੇ ਬਾਕੀ ਮੈਂ ਬੈਠੀ ਆ ਨਾ, ਤੂੰ ਫਿਕਰ ਕਾਹਤੋਂ ਕਰਦੀ ਆ? ਕੋਈ ਗੱਲ ਨਹੀਂ, ਵਿੱਚ ਮੈਂ ਕਰ ਦੂੰਗੀ ਕੋਈ ਤੇਰੀ ਮਦਦ।
ਉਹ ਤੇ ਮੈਨੂੰ ਤੇਰੇ ਤੇ ਪੂਰਾ ਯਕੀਨ ਵਾ ਵੀ ਭੈਣ ਮੇਰੀ ਨੇ ਨਾ ਲਾਗੇ ਆਸਰਾ ਦੇ ਦੇਣਾ ਵਾ, ਤੇ ਮੈਂ ਪਾਇਆ ਵੀ ਤੈਨੂੰ ਹੀ ਇਸੇ ਕਰਕੇ, ਨਹੀਂ ਤੇ ਮੈਨੂੰ ਤੇ ਬੜੇ ਜਾਣੇ ਕਹਿੰਦੇ ਤੇ ਮੈਂ ਤੇ ਗੌਰ ਹੀ ਨਹੀਂ ਉਹਨਾਂ ਦੀ ਗੱਲਾਂ ਤੇ ਕਰਦੀ। ਤੂੰ ਕਹਿ ਤਾ ਤੇ ਮੇਰੇ ਮਨ ਦੇ ਵਿੱਚ ਬਹਿ ਗਈ।
ਗੱਲ ਇਹ ਵੀ ਆ ਨਾ ਰਾਜ ਵੀ ਜੇ ਹੁਣ ਅਸੀਂ ਸ਼ਹਿਰ 'ਚ ਲੈਨੇ ਆ ਤੇ ਸ਼ਹਿਰ ਦੇ ਵਿੱਚ ਤੇ ਉੱਥੇ ਤੇ ਕਰੋੜਾਂ ਰੁਪਈਆਂ ਦੀ ਗੱਲ ਵਾ, ਤੇ ਇੰਨੇ ਪੈਸੇ ਕਿੱਥੋਂ ਕਰਨੇ ਆ? ਮੈਂ ਵੀ ਹੁਣ ਤੇਰੀ ਮਦਦ ਕਰ ਦੂੰਗੀ, ਕੋਈ 4-5 ਲੱਖ, 10 ਲੱਖ ਦੀ ਕਰ ਦੂੰਗੀ, ਇੰਨੀ ਥੋੜੀ ਕੀਤੀ ਜਾਣੀ ਆ। ਤੇ ਬਾਕੀ ਇਹ ਆ, ਮੈਂ ਸੋਚਦੀ ਆ ਵੀ ਘਰ ਨਾ ਕਿਤੇ ਪਿੰਡ 'ਚ ਵੇਖ ਲਈਏ, ਤੇ ਪਿੰਡ ਵੀ ਕੋਈ ਇਹੋ ਜਿਹਾ ਹੋਵੇ ਜਿਹਦੇ ਬਿਲਕੁਲ ਹੀ ਨਾਲ ਸ਼ਹਿਰ ਲੱਗਦਾ ਹੋਵੇ।
ਆਹ ਥੋੜਾ ਸ਼ਹਿਰ ਲੱਗਦਾ ਹੋਵੇ ਨਾ ਤੇ ਚੱਲ ਕੋਈ ਚੀਜ਼ ਚਾਜ਼ ਬੰਦਾ ਲਿਆਉਣੀ ਪੈਣੀ, ਜਿੱਦਾਂ ਮੁੰਡਾ ਵੀ ਜਵਾਨ ਹੋਣ ਡਿਆ ਵਾ, ਇਹ ਕਿਤੇ ਪੜ੍ਹਨ ਪੁੜ੍ਹਨ ਦਾ ਸੌਖਾ ਹੋ ਜਾਊਗਾ।
ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਨਾ ਇਹ ਸਾਰਾ ਕੁਝ ਕਰਦੀ ਆ, ਪਰ ਇਹ ਆ ਵੀ ਥੋੜਾ ਟਾਈਮ ਤੇ ਹੁਣ ਲੱਗਣਾ ਹੀ ਆ।
ਚੱਲ ਟਾਈਮ ਦੀ ਤੇ ਕੋਈ ਨਹੀਂ, ਪਰ ਜਿੰਨੀ ਵੀ ਛੇਤੀ ਹੋਊਗੀ ਨਾ ਉਹ ਵਧੀਆ ਹੋ ਜਾਊਗਾ, ਕਿਉਂ ਜਸ਼ਨ ਵੀ ਹੁਣ ਆਪਣੇ ਨਾਨਕੇ ਗਿਆ ਵਾ, ਉਹਨੇ ਵੀ ਇੱਕ ਦੋ ਦਿਨ ਦੇ ਵਿੱਚ ਵਿੱਚ ਆ ਜਾਣਾ ਵਾ, ਤੇ ਫੇਰ ਤੈਨੂੰ ਪਤਾ ਵਾ ਉਹਨੇ ਵੀ ਆਖਣਾ ਵੀ ਮੈਂ ਦਾਦੀ ਬਾਬੇ ਨੂੰ ਨਾ ਛੱਡ ਕੇ ਜਾਵਾਂ, ਉਹ ਕਰਦਾ ਹੀ ਬੜਾ ਵਾ ਆਪਣੀ ਦਾਦੀ ਬਾਬੇ ਨੂੰ।
ਨਹੀਂ ਧੀਏ, ਹੁਣ ਨਾ ਉਹ ਗੱਲ ਜਿਹੜੀ ਆ ਨਾ ਉਹਨੂੰ ਬਾਰ-ਬਾਰ ਨਾ ਆਪਾਂ ਦੁਹਰਾਈਏ, ਤੇ ਜਿੱਦਾਂ ਸਿਆਣੇ ਆਂਹਦੇ ਹੁੰਦੇ ਨਾ, ਢੱਕੀ ਰਿੱਝੇ ਤੇ ਪੁੱਤ ਕੋਈ ਨਾ ਬੁੱਝੇ, ਉਹ ਕੰਮ ਸਾਡੇ ਨਾਲ ਹੋਇਆ ਵਾ। ਤੇ ਆਪਣੀ ਆ ਹੁਣ ਰਿਸ਼ਤੇਦਾਰੀ, ਤੇ ਫੇਰ ਰਿਸ਼ਤੇਦਾਰੀ ਦੇ ਵਿੱਚ ਪੁੱਤ ਬੜੀ ਫਿੱਕ ਪੈ ਜਾਣੀ, ਥੋੜੀ ਵੀ ਨਹੀਂ ਪੈਣੀ, ਫੇਰ ਬੜੇ ਬੜੇ ਕੰਮ ਹੋ ਜਾਂਦੇ। ਇਹੋ ਜਿਹੀਆਂ ਜਦੋਂ ਗੱਲਾਂ ਆਪਾਂ ਸੁਣੀਏ, ਫੇਰ ਅਗਲੇ ਦੀ ਗੱਲ ਦੁਹਰਾਈਏ, ਤੈਨੂੰ ਵੀ ਪਤਾ ਵਾ ਤੂੰ ਕਿਹੜੀ ਨਿਆਣੀ ਆ।
ਤੇ ਮੇਰੀ ਧੀ ਨੂੰ ਕਿਤੇ ਨਜ਼ਰ ਨਾ ਲੱਗ ਜੇ। ਮੈਂ ਤੇ ਇਹੋ ਹਰ ਵਕਤ ਹੁਣ ਮਹਾਰਾਜ ਗਾੜੀ ਹੱਥ ਜੋੜਦੀ ਵੀ ਮਹਾਰਾਜ ਮੇਰੀ ਧੀ ਨਵੀਂ ਨਰੋਈ ਰਵੇ ਤੇ ਆਪਣਾ ਘਰ ਬਾਰ ਸਾਂਭੇ।
ਕੋਈ ਨਹੀਂ ਮੰਮੀ, ਘਰ ਬਾਰ ਤੇ ਮੈਂ ਸਾਂਭੂਗੀ, ਪਰ ਤੁਹਾਡੇ ਸਾਹਮਣੇ ਵੇਖ ਲਓ, ਮੈਂ ਤੇ ਰੱਬ ਕੋਲ ਡਰ ਕੇ ਕਹਿੰਨੀ ਆ, ਮੈਂ ਆਪਣੇ ਮਾਪਿਆਂ ਦੇ ਘਰ ਵੀ ਰਹੀ ਆ ਨਾ, ਏਦਾਂ ਹੀ ਰੁਲੀ ਖੁਲੀ, ਨਾ ਮੈਨੂੰ ਕੋਈ ਸ਼ੌਕੀਨੀ ਦਾ ਹੀ ਹੁੰਦਾ ਸੀ, ਨਾ ਮੈਨੂੰ ਕੋਈ ਲੀੜੇ ਲੱਤੇ ਦਾ ਹੀ ਹੁੰਦਾ ਸੀ। ਏਦਾਂ ਹੀ ਮੈਂ ਸਾਦ ਮੁਰਾਦੀ ਰਹਿੰਦੀ ਸੀ, ਨਾ ਕਦੀ ਬੱਸੇ ਕਿਤੇ ਗਏ ਨਾ ਆਏ। ਤੇ ਮੇਰੀ ਮਾਂ ਨੇ ਮੈਨੂੰ ਇਹੋ ਜਿਹਾ ਸਿੱਖਿਆ ਨਹੀਂ ਸੀ ਦਿੱਤੀ ਵੀ ਪੁੱਠੇ ਕੰਮ ਕਰ ਚਾਹੇ ਕੁਛ। ਉਹ ਮੈਨੂੰ ਨਹੀਂ ਪਤਾ ਵੀ ਤੁਹਾਡੇ ਮਨ 'ਚ ਕਿੰਨੇ ਜ਼ਹਿਰ ਭਰਿਆ, ਕਿੰਨੇ ਨਹੀਂ ਭਰਿਆ।
ਤੇ ਵੇਖ ਲਾ ਪੁੱਤ, ਅੱਜ ਕੱਲ ਦੀਆਂ ਧੀਆਂ ਵਾ ਤੇ ਸਗੋਂ ਇਹ ਇਹੋ ਜਿਹੀਆਂ ਵੀ ਹੁੰਦੀਆਂ ਵਾ ਤੇ ਇੱਕ ਗੱਲ ਕਰੀਏ ਤੇ ਸਗੋਂ ਚਾਰ ਸੱਸਾਂ ਨੂੰ ਦੱਸਦੀਆਂ। ਤੇ ਪੁੱਤ ਤੈਨੂੰ ਮੈਂ ਕਿੰਨੀਆਂ ਕਿੰਨੀਆਂ ਗੱਲਾਂ ਕਰ ਦਿੱਤੀਆਂ, ਫੇਰ ਵੀ ਝੂਠੀਆਂ ਹੀ ਕੀਤੀਆਂ ਸੁਣ ਕੇ। ਤੇ ਪੁੱਤ ਵੇਖ ਲੈ, ਤੂੰ ਦਿਲ ਤੇ ਤੇਲੀ ਨਹੀਂ ਲਿਆਂਦੀ, ਮੈਨੂੰ ਕੋਈ ਮਾੜਾ ਬੋਲ ਨਹੀਂ ਤੂੰ ਬੋਲਿਆ।
ਰਾਜ, ਤੂੰ ਆਪਣੇ ਬੇਟੇ ਦੀ ਟੈਨਸ਼ਨ ਨਾ ਲੈ। ਜਦੋਂ ਨਾ ਵੱਖਰੀ ਕੋਠੀ ਲੱਭ ਗਈ ਨਾ ਤੇ ਉੱਥੇ ਤੁਸੀਂ ਚਲ ਗਏ ਤੇ ਉਹਦਾ ਆਪਣੇ ਆਪ ਹੀ ਮੋਹ ਟੁੱਟ ਜਾਣਾ ਵਾ ਫਿਰ।
ਹੈ ਤੇ ਸਹੀ ਆ, ਤੈਨੂੰ ਪਤਾ ਹੀ ਆ, ਉਹ ਘਰ ਤੇ ਮੈਂ ਤਾਂ ਨਾ ਹੁਣ ਜੇ ਬਣਾਇਆ ਵਾ, ਜ਼ਿਆਦਾ ਟਾਈਮ ਨਹੀਂ ਹੋਇਆ, ਤੇ ਗਾਹਕ ਕੋਈ ਚੰਗਾ ਜਿਹਾ ਵੇਖੀ, ਘਰ ਵੇਖਿਆ ਕਿੰਨਾ ਵੇਲ ਵਲਿਆ ਮੈਂ।
ਰਾਜ, ਉਹ ਤੇ ਗੱਲ ਠੀਕ ਆ, ਮੈਂ ਵੀ ਮੰਨਦੀ ਆ, ਪਰ ਇਹ ਆ ਵੀ ਅੱਜ ਕੱਲ੍ਹ ਨਾ ਸਾਰੇ ਸ਼ਹਿਰਾਂ ਨੂੰ ਹੀ ਜਾਂਦੇ ਆ, ਪਿੰਡਾਂ ਵੱਲ ਨੂੰ ਤੇ ਕੋਈ ਆਉਂਦਾ ਹੀ ਨਹੀਂ ਆ। ਤੇ ਮੈਨੂੰ ਇਹਦੇ ਵਾਸਤੇ ਨਾ ਕੋਈ ਪਿੰਡ ਵਾਲਾ ਹੀ ਗਾਹਕ ਲੱਭਣਾ ਪੈਣਾ ਵਾ, ਤੇ ਪਿੰਡ ਵਾਲੇ ਤੈਨੂੰ ਪਤਾ ਵੀ ਕਿੰਨੇ ਕੁ ਪੈਸੇ ਉਹਨਾਂ ਨੇ ਦੇ ਦੇਣੇ ਆ। ਤੇ ਮੇਰਾ ਤੇ ਇਹ ਇਰਾਦਾ ਵਾ ਵੀ ਇੱਦਾਂ ਕਰੀਏ ਵੀ ਘਰ ਕੋਈ ਨਾ ਛੋਟਾ ਜਿਹਾ ਹੀ ਵੇਖ ਲਈਏ, ਜ਼ਿਆਦਾ ਵੱਡਾ ਨਾ ਵੇਖੀਏ।
ਨਹੀਂ ਦਲਜਿੰਦਰ, ਮੈਂ ਛੋਟੇ ਘਰ 'ਚ ਨਹੀਂ ਰਹਿ ਸਕਦੀ। ਤੂੰ ਮੇਰੇ ਘਰ ਗਈ ਨਾ ਉਦੋਂ, ਭਾਵੇਂ ਕਮਰੇ ਮੇਰੇ ਕੋਲ ਚਾਰ ਹੀ ਆ, ਤੇ ਬਾਹਰ ਵੇਖ ਵਿਹੜਾ ਕਿੰਨਾ ਖੁੱਲ੍ਹਾ ਵਾ। ਕੱਲ੍ਹ ਨੂੰ ਕੋਈ ਗੱਡੀ ਵੀ ਲਵਾਂਗੇ, ਸੌ ਚੀਜ਼ ਖਿਲਾਰਨੀ ਹੁੰਦੀ ਆ, ਕਿਤੇ ਟਰੈਕਟਰ ਵੀ ਕਿਤੇ ਲੈਣਾ ਪੈ ਗਿਆ, ਤੇ ਛੋਟੇ ਘਰ ਦੇ ਵਿੱਚ ਤੈਨੂੰ ਪਤਾ ਵਿਹੜਾ ਛੋਟਾ ਹੋਣਾ ਵਾ ਤੇ ਕਿੱਥੇ ਚੀਜ਼ਾਂ ਖਿਲਾਰਨੀਆਂ। ਉਹ ਘਰ ਮੇਰੇ ਤੋਂ ਓਨਾ ਕੁ ਤੇ ਲੈ ਦੇ ਜਿੰਨਾ ਮੇਰਾ ਉਹ ਹੈਗਾ ਵਾ।
ਬੋਲਦੀ ਤੇ ਤਾਂ ਹੀ ਨਾ ਮੈਂ, ਜੇ ਮੈਂ ਗਲਤ ਹੁੰਦੀ ਤੇ। ਮੈਨੂੰ ਪਤਾ ਸੀ ਮੰਮੀ ਜੀ ਕਿ ਮੈਂ ਸੱਚੀ ਆ ਤੇ ਇੱਕ ਨਾ ਇੱਕ ਦਿਨ ਰੱਬ ਮੇਰੀ ਜ਼ਰੂਰ ਸੁਣੂਗਾ। ਉਹ ਤੇ ਸਭ ਕੁਝ ਵੇਂਹਦਾ ਹੀ ਆ ਨਾ। ਬੰਦਾ ਤੇ ਇੱਕ ਦੂਜੇ ਨਾਲ ਧੋਖਾ ਕਰ ਲੈਂਦਾ ਵਾ ਜਾਂ ਕਿਸੇ ਤੇ ਇਲਜ਼ਾਮ ਲਾ ਦਿੰਦਾ, ਪਰ ਉਹ ਪ੍ਰਮਾਤਮਾ ਜਿਹੜਾ ਨਾ ਸੱਚ ਦਾ ਹੀ ਨਿਤਾਰਾ ਕਰਦਾ ਵਾ।
ਤੇ ਧੀਏ, ਫੇਰ ਕਰ ਹੀ ਲਿਆ ਨਾ ਉਹਨੇ, ਮਹਾਰਾਜ ਨੇ ਤੇਰੀ ਕਿੰਨੀ ਸੁਣੀ ਆ। ਤੈਨੂੰ ਵੀ ਪਤਾ ਵੀ ਮੇਰਾ ਘਰ ਤੇ ਮੇਰਾ ਬਾਹਰ ਵਾ, ਤੇ ਮੈਨੂੰ ਵੀ ਪਤਾ ਸੀ, ਤੇ ਪਰ ਮੈਂ ਸੁਣ ਸੁਣ ਕੇ ਕਿਸੇ ਦੀਆਂ ਗੱਲਾਂ ਤੇ ਮੈਂ ਏਦਾਂ ਆ ਗਈ, ਨਹੀਂ ਤੇ ਪੁੱਤ ਮੈਨੂੰ ਨਹੀਂ ਸੀ ਇਹ ਗੱਲ ਬਾਰੇ ਪਤਾ। ਮੈਂ ਕਿਹੜੀ ਉੱਥੇ ਪੁੱਤ ਗਈ ਸੀ ਤੇਰੇ ਪੇਕੇ ਜਾਂ ਮੇਰੀ ਕੋਈ ਰਿਸ਼ਤੇਦਾਰੀ ਸੀ।
ਮੇਰੀ ਸ਼ੁਰੂ ਤੋਂ ਆਦਤ ਵਾ ਵੀ ਮੈਂ ਕਦੀ ਕਿਸੇ ਦੇ ਨਾਲ ਨਾ ਹੋੜੇ ਮੇੜੇ ਨਹੀਂ ਭਿੜੀ ਹੈਗੀ ਵੀ। ਮੈਂ ਤੇ ਬਸ ਉਹ ਰੱਬ ਦੇ ਭਾਣੇ ਦੇ ਵਿੱਚ ਹੀ ਰਹਿੰਦੀ ਆ ਤੇ ਉਹਦੀ ਬਦੌਲਤ ਹੀ ਇੱਥੇ ਤੱਕ ਪਹੁੰਚੀ ਆ।
ਤੇ ਚਲੋ ਕਵਲ, ਬਹੁਤ ਸੋਹਣਾ ਹੋਇਆ ਵਾ, ਮਾੜਾ ਨਹੀਂ ਹੋਇਆ, ਚੰਗਾ ਹੀ ਹੋਇਆ ਵਾ। ਕੋਈ ਨਹੀਂ, ਜੇ ਮੈਂ ਤੇਰੇ ਨਾਲ ਕਰ ਵੀ ਲਈਆਂ ਵਾ ਨਾ, ਤੇ ਫਿਰ ਵੀ ਮੈਂ ਆਪਣੇ ਆਪ ਨੂੰ ਤੇ ਬੜਾ ਹਜੇ ਤੱਕ ਸਮਝਣ ਡਈ ਆ ਵੀ ਮੈਂ ਕਿਉਂ ਕੀਤੀਆਂ ਵਾ।
ਇਹਦੇ ਵਾਸਤੇ ਨਾ ਪੈਸੇ ਵੀ ਬਹੁਤਾ ਨਹੀਂ ਤੇ 60-70 ਲੱਖ ਰੁਪਈਆ ਤੇ ਚਾਹੀਦਾ ਹੀ ਹੈ ਨਾ।
ਚੱਲ ਕੋਈ ਗੱਲ ਨਹੀਂ, 50-60 ਤੱਕ ਤੇ ਲਿਆ, ਇੰਨਾ ਕੁ ਤੇ ਮੈਂ ਕਰ ਲੂੰਗੀ, ਤੇ ਕੁਛ ਨਾ ਹੋਊ ਤੇ ਥੋੜੀ ਜਿਹੀ ਮਦਦ ਤੂੰ ਕਰਦੀ ਤੇ ਮੈਂ ਤੇਰੇ ਛੇਤੀ ਮੋੜ ਦੂੰਗੀ।
ਉਹ ਕੋਈ ਗੱਲ ਨਹੀਂ, ਉਹ ਤੂੰ ਫਿਕਰ ਨਾ ਕਰ, ਉਹ ਤੇ ਮੈਂ ਕਰੂੰਗੀ ਤੇ ਕਰ ਵੀ ਦੇਣਾ ਵਾ ਮੈਂ ਇੰਨਾ ਕੁ, ਤੈਨੂੰ ਇੰਨਾ ਕੁ ਤੇ ਯਕੀਨ ਹੈਗਾ ਨਾ ਮੇਰੇ ਤੇ।
ਨਹੀਂ, ਉਹ ਤੇ ਮੈਨੂੰ ਤੇਰੇ ਤੇ ਬਿਲਕੁਲ ਮੇਰੀ ਭੈਣ ਤੇ ਯਕੀਨ ਵਾ, ਤੇ ਜੇ ਤੂੰ ਮੈਨੂੰ ਇੰਨੀ ਸਲਾਹ ਦੇ ਸਕਦੀ ਆ ਤੇ ਮੇਰੀ ਮਦਦ ਨਾ ਕਰੇਗੀ? ਮੈਨੂੰ ਪਤਾ ਤੂੰ ਕਰ ਦੇਣੀ ਆ।
ਤੇ ਬਾਕੀ ਇਹ ਗੱਲ ਹੈ ਰਾਜ, ਤੂੰ ਭਾਜੀ ਨਾਲ ਗੱਲ ਕੀਤੀ ਹੈ ਇਹ ਬਾਰੇ?
ਨਹੀਂ, ਮੈਂ ਭਾਜੀ ਨਾਲ ਗੱਲ ਨਹੀਂ ਕੀਤੀ। ਉਹ ਵੀ ਮਾਂ ਦਾ ਹੀ ਸੀ, ਮਾਂ ਜਿੱਦਾਂ ਕਹਿੰਦੀ ਸੀ ਨਾ ਉੱਦਾਂ ਕਰਦਾ ਸੀ, ਤੇ ਮਾਂ ਨੇ ਵੀ ਕਿਹਾ ਸੀ ਵੀ ਸਾਡੇ ਤੋਂ ਬਗੈਰ ਤੂੰ ਕਾਹੇ ਜੋਗੀ ਵੀ ਨਹੀਂ, ਤੂੰ ਕੁਝ ਨਹੀਂ ਬਣਾਉਣਾ, ਸਾਡੇ ਬਣੇ ਬੱਤਰਿਆਂ ਤੇ ਬੈਠੀ ਆ। ਮੈਂ ਹੁਣ ਉਹਨਾਂ ਨੂੰ ਨਾ ਕੋਠੀ ਲੈ ਕੇ ਸਭ ਕੁਝ ਬਣਾ ਕੇ ਉਹਨਾਂ ਨੂੰ ਫੇਰ ਦੱਸਣਾ, ਉਹਨਾਂ ਦੀ ਮੈਂ ਹਿੰਡ ਭੰਨਣੀ ਆ ਜਿਹੜੀ ਬਾਹਰ ਮੈਨੂੰ ਗੱਲਾਂ ਕਰਦੀ ਆ।
ਆ ਤੇ ਤੂੰ ਨਾ ਬਹੁਤ ਵਧੀਆ ਸੋਚਿਆ ਵਾ, ਇਦਾਂ ਹੀ ਹੋਣੀ ਚਾਹੀਦੀ ਇਹਨਾਂ ਦੇ ਨਾਲ। ਮੈਂ ਤਾਂ ਉਦੋਂ ਨਾ ਵੇਖ ਕੇ ਉਹਨਾਂ ਵੱਲ ਹੈਰਾਨ ਰਹਿ ਗਈ ਵੀ ਹਾਏ ਹਾਏ, ਰਾਜ ਇੱਥੇ ਕਿੱਦਾਂ ਰਹਿਣ ਡਈ ਹੈ। ਚੱਲ ਕੋਈ ਗੱਲ ਨਹੀਂ, ਹੁਣ ਤੂੰ ਮੇਰੇ ਕੋਲ ਆ ਗਈ ਹੈ ਨਾ ਤੇ ਤੂੰ ਫਿਕਰ ਨਾ ਕਰ, ਤੂੰ ਜਿੱਦਾਂ ਦਾ ਵੀ ਘਰ ਕਹੇਂਗੀ ਨਾ ਉਦਾਂ ਦਾ ਹੀ ਤੈਨੂੰ ਮੈਂ ਲੈ ਕੇ ਦਊਂਗੀ।
ਚੱਲ ਤੂੰ ਇਦਾਂ ਕਰੀ, ਹੁਣ ਤੇ ਨਾ ਜਸਨ ਨੇ ਵੀ ਆ ਜਾਣਾ ਵਾ ਇੱਕ ਦੋ ਦਿਨ ਦੇ ਵਿੱਚ, ਤੇ ਉਹਨੂੰ ਮੈਂ ਨਾ ਉਸੇ ਕੋਠੀ 'ਚ ਹੀ ਲਿਆਉਣਾ ਜਿਹੜੀ ਤੂੰ ਮੈਨੂੰ ਲੈ ਕੇ ਦੇਂਗੀ। ਮੈਂ ਉੱਥੇ ਨਹੀਂ ਉਹਨੂੰ ਆਉਣ ਦੇਣਾ। ਜੇ ਉਹ ਉੱਥੇ ਆ ਗਿਆ ਨਾ ਤੇ ਦਾਦੀ ਬਾਬੇ ਦੇ ਲਾਗੇ ਲਾਗੇ ਰਿਹਾ ਨਾ, ਉਹਨਾਂ ਨੇ ਉਹਦੇ ਨਾਲ ਮੋਹ ਪਾਈ ਜਾਣਾ ਵੀ ਪੁੱਤ ਤੇਰੀ ਮੰਮੀ ਤੇ ਫਲਾਨੇ ਥਾਂ ਜਾਂਦੀ, ਜਿਉਂ ਜਾਂਦੀ ਆ ਸਾਵਣ ਤੱਕ ਮੁੜਦੀ ਨਹੀਂ, ਤੇ ਨਿਆਣੇ ਨੂੰ ਕੋਈ ਤਾਂ ਕੀ ਪੱਟੀਆਂ ਪੜਾ ਦੇਣੀਆਂ। ਤੇ ਮੇਰਾ ਇਰਾਦਾ ਵੀ ਉਹਨਾਂ ਦੇ ਮੈਂ ਮੱਥੇ ਹੀ ਨਾ ਲਾਵਾਂ, ਤੇ ਮੈਂ ਇੱਥੇ ਹੀ ਲੈ ਕੇ ਆਵਾਂ ਜਿਹੜੀ ਕੋਠੀ ਤੂੰ ਮੈਨੂੰ ਲੈ ਕੇ ਦੇਂਗੀ।
ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ, ਜਿੱਦਾਂ ਹੁਣ ਤੂੰ ਚਾਹੁੰਦੀ ਹੈ ਨਾ ਉਦਾਂ ਹੀ ਹੋਣਾ ਵਾ। ਬਸ ਆਹ ਪੇਪਰਾਂ ਦੀ ਗੱਲ ਹੀ, ਇਹ ਮੇਰੇ ਹੱਥ ਆ ਗਏ ਆ, ਹੁਣ ਨਹੀਂ ਕੋਈ ਫਿਕਰ ਵਾਲੀ ਗੱਲ ਹੈਗੀ।
ਕੋਈ ਨਹੀਂ,
ਹੁਣ ਸਾਰਾ ਕੰਮ ਤੂੰ ਮੇਰੇ ਤੇ ਛੱਡ ਦੇ।
ਮੈਂ ਤੇਰੇ ਤੇ ਛੱਡਿਆ ਵਾ। ਜੇ ਤੈਨੂੰ ਮੈਂ ਦੱਸਿਆ ਨਾ ਵੀ ਜੇ 40-50 ਹਜ਼ਾਰ ਦੀ ਲੋੜ ਵੀ ਹੋਵੇ ਨਾ, ਤੂੰ ਮੈਂ ਤੈਨੂੰ ਐਕਸਟਰਾ ਦੇ ਦੂੰਗੀ। ਤੇ ਨਾਲੇ ਇਦਾਂ ਕਰੀ, ਜੇ ਮੈਂ ਤੈਨੂੰ ਸੂਟ ਬਣਾ ਕੇ ਦਿੱਤਾ ਉਹ ਤੈਨੂੰ ਪਸੰਦ ਨਹੀਂ ਆਉਣਾ, ਤੇ ਤੂੰ ਮੇਰੀ ਭੈਣ ਨਾ ਦੁਕਾਨ ਤੇ ਜਾਵੀਂ, ਜਿੱਦਾਂ ਦਾ ਕਹੇਂਗੀ ਨਾ ਉਦਾਂ ਦਾ ਲੈ ਲਈ।
ਉਹ ਨਹੀਂ ਨਹੀਂ ਰਾਜ, ਇਹੋ ਜਿਹੀ ਕਿਹੜੀ ਗੱਲ ਵਾ ਭਲਾ।
ਲੈ ਫਿਰ ਕੀ ਅਸੀਂ ਭੈਣਾਂ ਭੈਣਾਂ ਵਾ, ਤੇ ਨਾਲੇ ਨਾ ਭਾਜੀ ਤੇਰੇ ਨੂੰ ਵਾਹ ਪਤਾ ਲੱਗ ਜੂਗਾ ਵੀ ਜੇ ਰਾਜ ਨੇ ਵੀ ਨਾ ਉਹ ਬਣਾ ਕੇ ਦਿਖਾ ਲਿਆ ਕੋਠੀ ਲਈ, ਉਹ ਵੀ ਮਾਂ ਦਾ ਬਣਦਾ ਸੀ ਨਾ, ਤੇ ਨਾਲੇ ਪਤਾ ਲੱਗ ਜੂ ਉਹਨੂੰ। ਤੇ ਚੱਲ ਠੀਕ ਆ, ਮੈਂ ਨਾ ਹੁਣ ਜਾਵਾਂ, ਸਾਹ ਪੈਂਦੀਆਂ ਜਾਂਦੀਆਂ।
ਹਾਏ ਬਹਿ ਜਾ ਹਾਂ, ਜਦੋਂ ਤੂੰ ਆਉਣੀ ਆ ਨਾ ਤੂੰ ਇਦਾਂ ਹੀ ਚੱਲ ਜਾਂਦੀ ਆ।
ਨਹੀਂ ਦਲਜਿੰਦਰ, ਤੈਨੂੰ ਪਤਾ ਹੀ ਆ ਨਾ, ਤੂੰ ਵੇਖ ਹੀ ਆਈ ਨਾ ਮੇਰੇ ਘਰ ਪਰਿਵਾਰ ਦਾ, ਉਹਨਾਂ ਆਖਣਾ ਜਿਉਂ ਜਾਂਦੀ ਆ ਤੇ ਮੁੜਦੀ ਨਹੀਂ।
ਚਲੋ ਵੇਖ ਲਾ ਫਿਰ, ਤੇਰੀ ਮਰਜ਼ੀ ਆ।
ਤੂੰ ਹੁਣ ਨਾ ਛੇਤੀ ਕਰਨੀ ਆ, ਜਿੰਨੀ ਵੀ ਜਲਦੀ ਹੋਊਗੀ, ਤੇ ਮੁੰਡੇ ਨੇ ਆ ਜਾਣਾ ਈ, ਤੇ ਮੈਂ ਤੈਨੂੰ ਇਹੋ ਵਾਰ-ਵਾਰ ਸਮਝਾਈ ਜਾਂਦੀ ਆ ਵੀ ਮੈਂ ਇਹਨੂੰ ਉਸੇ ਕੋਠੀ 'ਚ ਲੈ ਕੇ ਆਉਣਾ ਈ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ ਨਾ ਜਲਦੀ ਖੁਸ਼ਖਬਰੀ ਦਊਂਗੀ।
ਹਾਂ ਚਲੋ, ਹਾਂ ਚਲੋ ਠੀਕ ਆ। ਹੈਂ, ਚੰਗਾ ਚੰਗਾ।
ਚਲੋ ਠੀਕ ਹੈ, ਚੰਗਾ।
ਲੈ ਦਲਜਿੰਦਰ ਕੌਰੇ, ਹੁਣ ਤੇਰੀ ਗੱਲ ਬਣੀ ਆ। ਕੰਮ ਤੇ ਭਾਵੇਂ ਥੋੜਾ ਔਖਾ ਵਾ, ਪਰ ਇਹ ਆ ਕਰ ਤੇ ਮੈਂ ਲੈਣਾ ਹੀ ਆ। ਚਲੋ ਕੋਈ ਗੱਲ ਨਹੀਂ, ਤੂੰ ਹੁਣ ਆਪਣਾ ਕੰਮ ਕਰ ਤੇ ਕੋਈ ਨਹੀਂ ਰਾਜ ਕੌਰੇ, ਜਿਹੜੀ ਤੂੰ ਕੋਠੀ ਕਹਿਣ ਡਈ ਆ ਨਾ, ਇਹ ਤੇ ਹੁਣ ਤੈਨੂੰ ਮੈਂ ਨਾ ਆਪਣੇ ਹਿਸਾਬ ਦੀ ਲੈ ਕੇ ਦਊਂਗੀ।